News and shayari YouTube channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਥੀਓ, ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਜੋ ਲਾਸਾਨੀ ਕੁਰਬਾਨੀ ਸੀ, ਉਸ ਨੂੰ ਯਾਦ ਕਰਦਿਆਂ ਅਸੀਂ ਸਾਰਿਆਂ ਨੇ ਇਹ ਦਿਹਾੜਾ ਮਨਾਇਆ, ਸ਼ਹੀਦੀ ਦਿਹਾੜਾ। ਕੇਂਦਰ ਸਰਕਾਰ ਨੇ ਵੀ ਇਸ ਦਿਹਾੜੇ ਨੂੰ ਬਾਲ ਦਿਵਸ, ਵੀਰ ਬਾਲ ਦਿਵਸ ਦੇ ਤੌਰ 'ਤੇ ਮਨਾਇਆ। ਉਹਨਾਂ ਨੇ ਸਾਰੇ ਹਿੰਦੁਸਤਾਨ ਦੇ ਵਿੱਚ ਉਸ ਦਿਹਾੜੇ ਨੂੰ ਮਨਾਇਆ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਵੀ ਇਸ ਦਿਨ ਨੂੰ ਇਹ ਕਿਹਾ ਵੀ ਸਾਹਿਬਜ਼ਾਦੇ ਦੇਸ਼ ਦਾ ਮਾਣ ਨੇ ਅਤੇ ਹਰ ਭਾਰਤੀ ਨੂੰ ਉਸ ਤੋਂ ਤਾਕਤ ਅਤੇ ਪ੍ਰੇਰਨਾ ਮਿਲਦੀ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲ ਆਖ ਰਿਹਾ ਹੈ ਅਤੇ ਇਹ ਸਾਰੀ ਹਿੰਦੁਸਤਾਨ ਦੇ ਵਿੱਚ ਇਸ ਦਿਨ ਨੂੰ, ਇੱਕ ਦਿਨ ਨੂੰ ਮਨਾਇਆ ਗਿਆ। ਪਰ ਇਹਦੇ ਉੱਤੇ ਕੁਛ ਇਤਰਾਜ਼ ਵੀ ਹੋਏ ਨੇ, ਇਸ ਨਾਂ ਦੇ ਉੱਤੇ ਇਤਰਾਜ਼ ਹੋਏ ਨੇ ਪੰਜਾਬ ਦੇ ਵਿੱਚ ਕੁਝ ਸਿੱਖਾਂ ਵੱਲੋਂ ਜਾਂ ਆਮ ਸਿੱਖਾਂ ਵੱਲੋਂ ਵੀ ਕਹਿ ਸਕਦੇ ਹੋ ਇਤਰਾਜ਼ ਹੋਇਆ ਕਿ ਇਹ ਜਿਹੜੇ ਆਪਣਾ ਇਹ ਸਾਹਿਬਜ਼ਾਦੇ ਸੀਗੇ, ਇਹਨਾਂ ਨੂੰ ਅਸੀਂ ਬਾਲ ਨਹੀਂ ਕਹਿ ਸਕਦੇ, ਇਹ ਤਾਂ ਬਾਬੇ ਨੇ। ਬਾਬੇ ਕਿਉਂ ਕਹਿਣਾ? ਕਿਉਂਕਿ ਉਹਨਾਂ ਨੇ ਬਾਲ ਵਰਗੀ, ਬੱਚਿਆਂ ਵਾਲੀ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਦੀ ਜਿਹੜੀ ਸ਼ਹੀਦੀ ਹੈ, ਉਹਨਾਂ ਨੇ ਜਿਹੜੀ ਸ਼ਹੀਦੀ ਪਾਈ ਹੈ, ਉਹ ਬੜੀ ਲਾਸਾਨੀ ਹੈ ਅਤੇ ਉਹਨਾਂ ਨੇ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਜਾਂ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਜਿਸ ਤਰ੍ਹਾਂ ਸਵਾਲ ਜਵਾਬ ਕੀਤੇ ਨੇ, ਉਹ ਕੋਈ ਆਮ ਬਾਲ ਨਹੀਂ ਕਰ ਸਕਦਾ। ਉਹ ਇਸ ਕਰਕੇ ਉਹ ਸਿਆਣੇ ਨੇ, ਉਹਨਾਂ ਨੇ ਸਿਆਣੇ ਵਾਲੀਆਂ ਗੱਲਾਂ ਕੀਤੀਆਂ, ਵੱਡਿਆਂ ਵਾਲੀਆਂ ਗੱਲਾਂ ਕੀਤੀਆਂ। ਇਸ ਕਰਕੇ ਇਸ ਦਿਨ ਨੂੰ ਜਿਹੜਾ ਹੈ ਉਹ ਬਾਲ ਦਿਵਸ ਕਹਿਣਾ, ਵੀਰ ਬਾਲ ਦਿਵਸ ਕਹਿਣਾ ਗਲਤ ਹੈ। ਇਹਨੂੰ ਸਾਹਿਬਜ਼ਾਦਿਆਂ ਦੇ ਤੌਰ 'ਤੇ ਦਾ ਨਾਂ ਦੇਣਾ ਚਾਹੀਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇਹਦਾ ਦਿਨ ਇਸ ਤਰ੍ਹਾਂ ਰੱਖਣਾ ਚਾਹੀਦਾ ਅਤੇ ਉਹਨਾਂ ਨੂੰ ਬਾਲ ਨਹੀਂ ਕਹਿਣਾ ਚਾਹੀਦਾ। ਇਹ ਸਿੱਖ ਇਤਿਹਾਸ ਦੇ ਵਿੱਚ ਇਹ ਗੱਲ ਹੈ ਵੀ ਜਿਵੇਂ ਬਾਬਾ ਬੁੱਢਾ ਜੀ ਸੀਗੇ, ਉਹਨਾਂ ਨੇ ਕਈ ਗੁਰੂਆਂ ਨੂੰ ਗੁਰਗੱਦੀ ਵੀ ਆਪਦੇ ਹੱਥੀਂ ਰਸਮਾਂ ਅਦਾ ਕੀਤੀਆਂ। ਉਹਨਾਂ ਨੂੰ ਬਾਬਾ ਬੁੱਢਾ ਹੀ ਕਿਹਾ ਗਿਆ, ਭਾਵੇਂ ਉਹ ਬੁੱਢੇ ਨਹੀਂ ਸੀਗੇ। ਉਹ ਕਈ ਮਤਲਬ ਆਪਣਾ ਗੁਰੂਆਂ ਨੂੰ ਗੁਰਗੱਦੀ ਦੇ ਜਿਹੜੀਆਂ ਰਸਮਾਂ ਸੀ, ਉਹਨਾਂ ਨੇ ਅਦਾ ਕੀਤੀਆਂ ਨੇ। ਬਾਬਾ ਬੁੱਢਾ ਜੀ ਨੂੰ ਇਸ ਕਰਕੇ ਬੁੱਢਾ ਕਿਹਾ ਗਿਆ ਕਿਉਂਕਿ ਛੋਟੀ ਉਮਰੇ ਹੀ ਉਹ ਮਹਾਨ ਗੱਲਾਂ ਕਰਦੇ ਸੀ। ਬੱਚਿਆਂ ਵਾਲੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੀ ਨਹੀਂ ਹੈ, ਉਹਨਾਂ ਨੇ ਸਿਆਣਿਆਂ ਵਾਲੀਆਂ ਗੱਲਾਂ ਕੀਤੀਆਂ, ਇਸ ਕਰਕੇ ਉਹਨਾਂ ਨੂੰ ਬਾਬਾ ਬੁੱਢਾ ਕਿਹਾ। ਇਸੇ ਤਰ੍ਹਾਂ ਹੀ ਜਿਹੜੇ ਇਹ ਸਾਹਿਬਜ਼ਾਦੇ ਸੀਗੇ, ਇਹਨਾਂ ਨੂੰ ਵੀ ਬਾਬੇ ਹੀ ਕਿਹਾ ਗਿਆ, ਕਿਉਂਕਿ ਉਹਨਾਂ ਨੇ ਬੱਚਿਆਂ ਵਾਲੀ ਗੱਲ ਹੀ ਨਹੀਂ ਕੀਤੀ, ਉਹਨਾਂ ਨੇ ਸਿਆਣੇ ਵਾਲੀ ਗੱਲ ਕੀਤੀ ਹੈ। ਇਹ ਨਹੀਂ ਹੈ ਵੀ ਵਜ਼ੀਰ ਖਾਂ ਦੀ ਜਿਹੜੀ ਕਚਹਿਰੀ ਸੀ, ਉਹਦੇ ਵਿੱਚ ਉਹਨਾਂ ਨੂੰ ਡਰਾਵੇ ਵੀ ਦਿੱਤੇ ਗਈਆਂ, ਧਮਕੀਆਂ ਵੀ ਦਿੱਤੀਆਂ ਗਈਆਂ ਅਤੇ ਉਹਨਾਂ ਨੂੰ ਲਾਲਚ ਵੀ ਦਿੱਤੇ ਗਏ। ਨਹੀਂ, ਜੇ ਉਹ ਬਾਲ ਹੁੰਦੇ, ਬਾਲਾਂ ਵਾਲੀ ਗੱਲ ਉਹ ਕਰਦੇ, ਬੱਚਿਆਂ ਵਾਲੀ ਗੱਲ ਉਹ ਕਰਦੇ, ਤਾਂ ਉਹ ਡਰ ਵੀ ਸਕਦੇ ਸੀਗੇ। ਉਹ ਡਰੇ ਨਹੀਂ ਹਨ। ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਤੀਆਂ, ਜਾਨ ਦੇ ਤੀ, ਲੇਕਿਨ ਉਹਨਾਂ ਨੂੰ ਮੁਸਲਮਾਨ ਬਣਨ ਦੀ ਜੋ ਉਹਨਾਂ ਨੂੰ ਆਖਿਆ ਜਾ ਰਿਹਾ ਸੀ ਵਾਰੀ ਵਾਰੀ ਵੀ ਤੁਸੀਂ ਇਸਲਾਮ ਕਬੂਲ ਕਰ ਲਓ, ਉਹ ਉਹਨਾਂ ਨੇ ਨਹੀਂ ਕੀਤਾ। ਉਹ ਆਪਦੇ ਜਿਹੜਾ ਉਹ ਆਪਣਾ ਉੱਤੇ ਅੜੇ ਰਹੇ ਆਪਦੀ ਗੱਲ ਦੇ ਉੱਤੇ। ਉਹਨਾਂ ਨੇ ਉਹਨਾਂ ਦੀ ਬਿਲਕੁਲ ਕਿਸੇ ਡਰਾਵੇ ਜਾਂ ਕਿਸੇ ਲਾਲਚ ਦੇ ਵਿੱਚ ਨਹੀਂ ਆਏ। ਇਸ ਕਰਕੇ ਉਹ ਮਹਾਨ ਨੇ, ਉਹ ਬਾਬੇ ਨੇਗੇ। ਅਤੇ ਇਹ ਕੇਂਦਰ ਨੂੰ ਵੀ ਇਹ ਗੱਲ ਮੰਨ ਲੈਣੀ ਚਾਹੀਦੀ ਹੈ, ਆਪਣਾ ਮੋਦੀ ਸਰਕਾਰ ਨੂੰ ਵੀ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਜਦੋਂ ਤੁਸੀਂ ਸਾਰੇ ਸਿੱਖਾਂ ਨੂੰ ਖੁਸ਼ ਕਰਨ ਵਾਸਤੇ ਜੇ ਇਸ ਤਰ੍ਹਾਂ ਦਾ ਕਰ ਰਹੇ ਹੋ, ਉਹਨਾਂ ਦੇ ਮਤਲਬ ਦਿਹਾੜੇ ਵੀ ਮਨਾ ਰਹੇ ਹੋ, ਸਾਰੇ ਤਰ੍ਹਾਂ ਦੇ ਦਿਹਾੜੇ ਉਹਨਾਂ ਨੇ ਮਨਾਏ ਨੇ ਅਤੇ ਉਹ ਲਾਂਘਾ ਵੀ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਹੋਰ ਵੀ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ, ਜਿਹੜੇ ਆਪਣਾ ਸਿੱਖਾਂ ਦੀਆਂ ਜਿਹੜੀਆਂ ਸ਼ਹੀਦੀਆਂ ਸੀਗੀਆਂ, ਸ਼ਹੀਦੀ ਦਿਵਸ ਨੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਮਨਾਇਆ ਉਹਨਾਂ ਨੇ। ਇੱਥੋਂ ਤੱਕ ਕਿ ਅਮਿਤ ਸ਼ਾਹ ਨੇ ਤਾਂ ਇੱਥੋਂ ਤੱਕ ਕਿਹਾ ਕਿ ਜੇ ਇਹ ਕੁਰਬਾਨੀਆਂ ਗੁਰੂ ਗੋਬਿੰਦ ਸਿੰਘ ਅਤੇ ਉਹਨਾਂ ਦੇ ਬੱਚੇ ਇਹ ਕੁਰਬਾਨੀਆਂ ਨਾ ਦਿੰਦੇ, ਤਾਂ ਅੱਜ ਦੇਸ਼ ਦੇ ਵਿੱਚ ਨਾ ਸਿੱਖ ਹੋਣੇ ਸੀ ਅਤੇ ਨਾ ਹੀ ਹਿੰਦੂ ਹੋਣੇ ਸੀ, ਸਾਰੇ ਮੁਸਲਮਾਨ ਹੀ ਹੋਣੇ ਸੀ। ਇਸ ਕਰਕੇ ਉਹਨਾਂ ਦੀ ਜਿਹੜੀਆਂ ਸ਼ਹੀਦੀਆਂ ਬੜੀਆਂ ਮਹਾਨ ਨੇ। ਅਤੇ ਬਾਲ ਦਿਵਸ ਦੇ ਉੱਤੇ ਜ਼ਰੂਰ ਇਤਰਾਜ਼ ਹੈ, ਤਾਂ ਕੇਂਦਰ ਨੂੰ ਇਹ ਮੰਨ ਲੈਣਾ ਚਾਹੀਦਾ ਵੀ ਬਾਲ ਦਿਵਸ ਦੇ ਤੌਰ 'ਤੇ ਨਾ ਕੀਤਾ ਜਾਵੇ। ਉਹਨਾਂ ਨੂੰ ਜਿਸ ਤਰ੍ਹਾਂ ਦੇ ਸਿੱਖ ਕਹਿ ਰਹੇ ਨੇ ਜਾਂ ਅਕਾਲ ਤਖਤ ਕਹਿ ਰਿਹਾ ਜਾਂ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ, ਉਹ ਗੱਲ ਮੰਨ ਲੈਣੀ ਚਾਹੀਦੀ ਹੈਗੀ। ਇਹਦੇ ਵਿੱਚ ਕੋਈ ਹਰਜ ਨਹੀਂ ਹੈ, ਹਰਜ ਨਹੀਂ ਹੈਗਾ। ਪਰ ਦੂਜੇ ਪਾਸੇ ਸਿੱਖਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ, ਮੋਦੀ ਸਰਕਾਰ ਨੇ ਜਿਵੇਂ ਇਸ ਨੂੰ ਦੁਨੀਆ ਭਰ ਦੇ ਵਿੱਚ ਇਹ ਸ਼ਹੀਦੀ ਦੇ ਦਿਵਸ ਨੂੰ ਉਹਨਾਂ ਨੇ ਪ੍ਰਚਾਰਿਆ, ਲੋਕਾਂ ਨੂੰ ਪਤਾ ਲੱਗਿਆ ਵੀ ਇਹ ਕਿਵੇਂ ਕੁਰਬਾਨੀਆਂ ਦਿੱਤੀਆਂ, ਛੋਟੇ ਛੋਟੇ ਬੱਚਿਆਂ ਨੇ ਕਿਵੇਂ ਕੁਰਬਾਨੀਆਂ ਦਿੱਤੀਆਂ ਗਈਆਂ। ਇਹ ਬਹੁਤ ਲਾਸਾਨੀ ਕੁਰਬਾਨੀਆਂ, ਇਹ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀਆਂ ਜਿਹੜੀਆਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਹੋਣ। ਸਾਰਾ ਸਰਬੰਸ ਵਾਰਤਾ ਹੋਵੇ ਜਿਸ ਨੇ, ਉਸ ਤਰ੍ਹਾਂ ਦੀ ਕੁਰਬਾਨੀ ਤਾਂ ਕਿਤੇ ਹੋਈ ਨਹੀਂ ਹੈ। ਇਹ ਠੀਕ ਹੈ, ਈਸਾਈਆਂ ਦੇ ਵਿੱਚ ਜਿਹੜੀ ਉਹ ਕੁਰਬਾਨੀ ਹੈਗੀ ਹੈ ਈਸਾ ਮਸੀਹ ਵਾਲੀ, ਜਿਹੜੀ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਦਿੱਤੀ, ਉਸ ਨੂੰ ਉਹ ਮਹਾਨ ਮੰਨਦੇ ਨੇ, ਵੱਡੀ ਮੰਨਦੇ ਨੇ। ਉਹ ਹੈ ਵੀ ਚਲੋ ਵੱਡੀ, ਆਪਾਂ ਉਹਨੂੰ ਛੋਟੀ ਕਰਕੇ ਕਿਉਂ ਆਖੀਏ? ਪਰ ਜਿਹੜੀਆਂ ਇਹ ਸਿੱਖਾਂ ਦੀ, ਸਿੱਖ ਇਤਿਹਾਸ ਦੇ ਵਿੱਚ ਜੋ ਕੁਰਬਾਨੀਆਂ ਕੀਤੀਆਂ, ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ, ਗੁਰੂ ਗੋਬਿੰਦ ਸਿੰਘ ਦੀ ਜੋ ਕੁਰਬਾਨੀ ਹੈ, ਇਸ ਨੂੰ ਜਾਂ ਮਾਤਾ ਗੁਜਰੀ ਦੀ ਜੋ ਕੁਰਬਾਨੀ ਹੈ, ਇਸ ਨੂੰ ਛੁਟਿਆ ਕੇ ਨਹੀਂ ਦੇਖਣਾ ਚਾਹੀਦਾ। ਇਹ ਬਹੁਤ ਵੱਡੀਆਂ ਵੱਡੀਆਂ ਸੀ, ਪਰ ਸ਼੍ਰੋਮਣੀ ਕਮੇਟੀ ਜਾਂ ਸਿੱਖਾਂ ਦੀਆਂ ਸੰਸਥਾਵਾਂ ਇਸ ਨੂੰ ਦੁਨੀਆ ਭਰ ਦੇ ਵਿੱਚ ਪ੍ਰਚਾਰ ਨਹੀਂ ਸਕੀਆਂ। ਜਿਸ ਤਰ੍ਹਾਂ ਹੁਣ ਮੋਦੀ ਸਰਕਾਰ ਨੇ, ਮੋਦੀ ਜੀ ਨੇ ਮਤਲਬ ਦੁਨੀਆ ਦੇ ਵਿੱਚ ਇਸ ਨੂੰ, ਸਾਰੀ ਦੁਨੀਆ ਨੂੰ ਉਸ ਦਿਹਾੜੇ ਨੂੰ ਮਨਾਇਆ ਅਤੇ ਉਹਨਾਂ ਨੂੰ ਸਮਝ ਲੱਗੀ ਹੈ ਸਾਰੀ ਦੁਨੀਆ ਨੂੰ ਵੀ ਇਹ ਵੀ ਕੋਈ ਬੱਚੇ ਸੀਗੇ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਉਹਨਾਂ ਨੂੰ ਬਾਲ ਨੂੰ ਵੀਰ ਬਾਲ ਕਹਿਣਾ ਵੀ ਕੋਈ ਉਹ ਗਲਤ ਤਾਂ ਨਹੀਂ ਸੀਗਾ, ਲੇਕਿਨ ਜੇ ਸਿੱਖਾਂ ਨੂੰ ਇਹ ਮਨਜ਼ੂਰ ਨਹੀਂ ਤਾਂ ਇਹ ਜਿਹੜੀ ਸ਼ਬਦ ਹੈ ਇਹ ਬਦਲ ਦੇਣੇ ਚਾਹੀਦੇ। ਨਾਂ ਬਦਲਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਮੋਦੀ ਜੀ ਨੂੰ, ਉਹ ਇਹ ਵੀ ਗੱਲ ਮੰਨ ਲੈਣੀ ਚਾਹੀਦੀ ਹੈ। ਪਰ ਜੋ ਕੁਛ ਉਹਨਾਂ ਨੇ ਕੀਤਾ ਹੈ, ਇਹ ਵੀ ਬਹੁਤ ਵੱਡਾ ਕੰਮ ਕੀਤਾ ਹੈ। ਸਿੱਖਾਂ ਨੂੰ ਵੀ ਇਹਦਾ ਸਵਾਗਤ ਕਰਨਾ ਚਾਹੀਦਾ ਹੈ। ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ, ਇਹ ਜਿੱਥੇ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ, ਜਾ ਰਿਹਾ, ਉੱਥੇ ਸਿੱਖ ਜਾਣ ਹੀ ਨਾ। ਕਿਉਂ ਨਾ ਜਾਣ? ਉਹਨਾਂ ਨੂੰ ਜਾਣਾ ਚਾਹੀਦਾ ਸੀ ਔਰ ਗਏ ਵੀ ਹੈ ਲੋਕ। ਅਤੇ ਇਸ ਇੰਨੀ ਕਨਫਲਿਕਟ ਨਹੀਂ ਪਾਉਣੀ ਚਾਹੀਦੀ ਕੇਂਦਰ ਦੇ ਨਾਲ, ਇੰਨਾ ਤਣਾਅ ਨਹੀਂ ਇਸ ਮਾਮਲੇ ਦੇ ਵਿੱਚ ਰੱਖਣਾ ਚਾਹੀਦਾ, ਇਸ ਨੂੰ ਸੁਲਝਾਉਣਾ ਚਾਹੀਦਾ ਤਰੀਕੇ ਦੇ ਨਾਲ। ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੀਦਾ ਅਤੇ ਨਾਲ ਉਹਨਾਂ ਨੂੰ ਵੀ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਵੀ ਇਹ ਇਹਨਾਂ ਦਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਵਸ ਜੋ ਹੈ ਉਸ ਤਰੀਕੇ ਨਾਲ ਮਨਾਈ ਜਾਵੇ ਜਿਸ ਤਰ੍ਹਾਂ ਦੇ ਸਿੱਖ ਚਾਹੁੰਦੇ ਨੇਗੇ, ਅਤੇ ਇਹਦੇ ਵਿੱਚ ਕੋਈ ਹਰਜ ਨਹੀਂ ਹੋਣਾ ਚਾਹੀਦਾ। ਇੰਨਾ ਕੁਛ ਕਹਿੰਦਾ ਹੋਇਆ ਮੈਂ ਇਹ ਸਮਾਪਤ ਕਰਦਾ ਅਤੇ ਮੈਂ ਖਿਮਾ ਦਾ ਜਾਚਕ ਹਾਂ। ਧੰਨਵਾਦ ਤੁਹਾਡਾ ਸਾਰਿਆਂ ਦਾ।